ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕੁੰਭ ਰਾਸ਼ੀ, ਤੁਲਾ ਰਾਸ਼ੀ ਤੇ ਮੇਖ ਰਾਸ਼ੀ ਵਾਲਿਆਂ ਦੀ ਦਿਸੰਬਰ ਮਹੀਨੇ ਦੀ ਮਹਾ ਭਵਿੱਖਬਾਣੀ ਕਿ ਤੁਸੀਂ ਹੁਣ ਖੁਸ਼ੀਆਂ ਮਨਾਉਣ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਜਗਤ ਦੇ ਪਾਲਣਹਾਰ ਭਗਵਾਨ ਵਿਸ਼ਨੂੰ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਅਸ਼ੀਰਵਾਦ ਨਾਲ ਤੁਹਾਨੂੰ ਹੁਣ ਕੁਝ ਹੀ ਦਿਨਾਂ ਦੇ ਵਿੱਚ ਬਹੁਤ ਵੱਡੀਆਂ ਖੁਸ਼ਖਬਰੀਆਂ ਮਿਲਣ ਜਾ ਰਹੀਆਂ ਹਨ। ਹੁਣ ਤੱਕ ਪੰਜ ਵੱਡੀਆਂ ਖੁਸ਼ਖਬਰੀਆਂ ਦਾ ਮਹੱਤਵਪੂਰਨ ਸਮਾਂ ਤੁਹਾਡੇ ਲਈ ਆ ਚੁੱਕਾ ਹੈ। ਸਾਰੇ ਹੀ ਕੰਮ ਛੱਡ ਕੇ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਤੁਹਾਡੇ ਲਈ ਸਮਾਂ ਹੁਣ ਬੜਾ ਹੀ ਭਾਗਸ਼ਾਲੀ ਸਾਬਿਤ ਹੋ ਜਾਵੇਗਾ। ਸੋ ਇਸ ਲਈ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਭਗਵਾਨ ਵਿਸ਼ਨੂੰ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਸਦਾ ਹੀ ਕਿਰਪਾ 12 ਹੀ ਰਾਸ਼ੀਆਂ ਤੇ ਹਮੇਸ਼ਾ ਲਈ ਬਣ ਜਾਵੇ। ਸੋ ਦੋਸਤੋ, ਇਹਨਾਂ ਕੁਝ ਹੀ ਦਿਨਾਂ ਵਿੱਚ ਤੁਹਾਡੇ ਲਈ ਬਣ ਰਿਹਾ ਹੈ ਮਹਾ ਦੁਰਲੱਭ ਸੰਜੋਗ, ਪੂਰੇ 5 ਸਾਲਾਂ ਦੇ ਬਾਅਦ, ਜਿਸ ਵਿੱਚ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ। ਇਹਨਾਂ ਦਿਨਾਂ ਦੇ ਅੰਦਰ ਗੁਰੂ ਪੁਸ਼ਪ, ਅੰਮ੍ਰਿਤ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ, ਸੁਭਾਗਿਆਵਾਨ ਯੋਗ ਦੇ ਨਾਲ ਨਾਲ ਧਨ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਵਿੱਚ ਕਿ ਧਨ ਲਾਭ ਦੇ ਨਾਲ ਨਾਲ ਨੌਕਰੀ ਯੋਗ ਦਾ ਵੀ ਸ਼ੁਭ ਯੋਗ ਹੈ। ਇਹਨਾਂ 5 ਦਿਨਾਂ ਦੇ ਅੰਦਰ ਤੁਹਾਨੂੰ ਮਿਲਣ ਵਾਲੀਆਂ ਹਨ ਪੰਜ ਵੱਡੀਆਂ ਖੁਸ਼ਖਬਰੀਆਂ। ਇਸ ਲਈ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਜ਼ਰੂਰ ਸੁਣ ਲੈਣਾ ਹੈ। ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿਹੜੀਆਂ ਖੁਸ਼ਖਬਰੀਆਂ ਤੁਹਾਨੂੰ ਮਿਲਣ ਵਾਲੀਆਂ ਹਨ। ਤੁਹਾਨੂੰ ਦੱਸਣ ਵਾਲੇ ਹਾਂ ਤੁਹਾਨੂੰ ਕਿਸ ਪੱਖ ਤੋਂ ਖੁਸ਼ਖਬਰੀ ਮਿਲੇਗੀ। ਘਰ ਪਰਿਵਾਰ ਦੇ ਲੋਕ ਜਿਹੜੇ ਹਨ, ਉਹਨਾਂ ਤੋਂ ਵੀ ਤੁਹਾਨੂੰ ਬਹੁਤ ਹੀ ਵੱਡਾ ਕੋਈ ਸਰਪ੍ਰਾਈਜ਼ ਗਿਫਟ ਮਿਲ ਸਕਦਾ ਹੈ। ਤੁਸੀਂ ਉਹਨਾਂ ਦੇ ਨਾਲ ਖੁਸ਼ੀਆਂ ਦਾ ਸਮਾਂ ਬਿਤਾਉਣ ਵਾਲੇ ਹੋ। ਢੋਲ ਨਗਾਰੇ ਵੱਜਣ ਵਾਲੇ ਹਨ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ। ਤੁਹਾਡੇ ਨਾਮ ਦਾ ਚਰਚਾ ਹਰ ਜਗ੍ਹਾ ਤੇ ਹੋਵੇਗਾ। ਤੁਹਾਡੇ ਲਈ ਸਮਾਂ ਭਾਗਸ਼ਾਲੀ ਹੈ, ਤੁਹਾਨੂੰ ਸਭ ਕੁਝ ਮਿਲ ਜਾਵੇਗਾ ਜਿਸ ਦੇ ਤੁਸੀਂ ਹੱਕਦਾਰ ਹੋ। ਪਿਛਲੇ ਕੁਝ ਹੀ ਸਮੇਂ ਦੇ ਵਿੱਚ ਜੋ ਤੁਸੀਂ ਮਿਹਨਤ ਕਰ ਰਹੇ ਸੀ, ਉਸ ਦੇ ਅਨੁਸਾਰ ਤੁਹਾਨੂੰ ਸ਼ੁਭ ਫਲ ਹੁਣ ਇਹਨਾਂ 5 ਦਿਨਾਂ ਦੇ ਵਿੱਚ ਮਿਲ ਜਾਵੇਗਾ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਪੰਜ ਵੱਡੀਆਂ ਖੁਸ਼ਖਬਰੀਆਂ ਦੱਸਣ ਵਾਲੇ ਹਾਂ। ਨਾਲ ਹੀ ਨਾਲ ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਕੁਝ ਸਾਵਧਾਨੀਆਂ ਰੱਖਣੀਆਂ ਹੋਣਗੀਆਂ, ਕੁਝ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੋਵੇਗਾ, ਇਹਨਾਂ ਗੱਲਾਂ ਤੇ ਅਮਲ ਵੀ ਕਰਨਾ ਹੋਵੇਗਾ, ਜੀਵਨ ਵਿੱਚ ਇਹਨਾਂ ਗੱਲਾਂ ਨੂੰ ਉਤਾਰਨਾ ਹੋਵੇਗਾ, ਜਿਸ ਨਾਲ ਕਿ ਇਹਨਾਂ ਦਿਨਾਂ ਦਾ ਜੋ ਸਮਾਂ ਹੈ, ਇਸ ਦਾ ਵੱਧ ਤੋਂ ਵੱਧ ਲਾਭ ਤੁਹਾਨੂੰ ਮਿਲ ਜਾਵੇ। ਵੀਡੀਓ ਵਿੱਚ ਤੁਹਾਡੇ ਲਈ ਲਾਭਕਾਰੀ ਸਮਾਂ ਤੁਹਾਡੇ ਲਈ ਸਾਬਿਤ ਹੋ ਜਾਵੇਗਾ ਕਿ ਕਿਸ ਤਰ੍ਹਾਂ ਭਗਵਾਨ ਵਿਸ਼ਨੂੰ ਤੇ ਮਾਤਾ ਲਕਸ਼ਮੀ ਜੀ ਤੁਹਾਡੇ ਉੱਪਰ ਪ੍ਰਸੰਨ ਹੋ ਚੁੱਕੇ ਹਨ। ਸਭ ਤੋਂ ਪਹਿਲਾਂ ਭਗਵਾਨ ਵਿਸ਼ਨੂੰ ਦੇ ਜੇਕਰ ਸੱਚੇ ਭਗਤ ਹੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।
ਤੁਹਾਨੂੰ ਦੱਸ ਦਈਏ, ਇਸ ਸਮੇਂ ਤੁਹਾਡੇ ਬੱਚਿਆਂ ਤੋਂ ਵਿਆਹ ਨੂੰ ਲੈ ਕੇ ਜੇਕਰ ਕਾਫੀ ਸਮੇਂ ਤੋਂ ਕੋਈ ਪਰੇਸ਼ਾਨੀ ਚੱਲਦੀ ਆ ਰਹੀ ਸੀ, ਉਸ ਪਰੇਸ਼ਾਨੀ ਦਾ ਹੁਣ ਹੱਲ ਹੋ ਜਾਵੇਗਾ। ਵਿਦੇਸ਼ ਦੇ ਵਿੱਚੋਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ। ਜੇਕਰ ਤੁਹਾਡਾ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਵਿਦੇਸ਼ ਵਿੱਚ ਹੈ, ਤੁਹਾਨੂੰ ਉਸ ਦੇ ਵੱਲੋਂ ਕੋਈ ਸਰਪ੍ਰਾਈਜ਼ ਖਬਰ ਸੁਣਨ ਨੂੰ ਮਿਲ ਸਕਦੀ ਹੈ। ਤੁਸੀਂ ਹੁਣ ਖੁਸ਼ੀ ਨਾਲ ਝੂਮ ਉੱਠੋਗੇ। ਇਹ ਸਮਾਂ ਤੁਹਾਡੇ ਲਈ ਬੜਾ ਹੀ ਖੁਸ਼ੀਆਂ ਵਾਲਾ ਰਹੇਗਾ। ਇਸ ਸਮੇਂ ਵਿੱਚ ਜੀਵਨ ਵਿੱਚ ਉਹ ਕੁਝ ਵਾਪਰਨ ਵਾਲਾ ਹੈ ਜਿਸ ਨੂੰ ਲੈ ਕੇ ਕਾਫੀ ਸਮੇਂ ਤੋਂ ਤੁਸੀਂ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਸੀ, ਉਸ ਅਨੁਸਾਰ ਹੀ ਤੁਹਾਨੂੰ ਹੁਣ ਸਫਲਤਾਵਾਂ ਮਿਲਣਗੀਆਂ ਜ਼ਿੰਦਗੀ ਦੇ ਵਿੱਚ। ਇਸ ਸਮੇਂ ਵਿੱਚ ਤੁਹਾਨੂੰ ਤੁਹਾਡੀ ਕਿਸਮਤ ਦਾ ਸਾਥ ਮਿਲਣ ਵਾਲਾ ਹੈ। ਇਸ ਸਮੇਂ ਗ੍ਰਹਿ ਗੋਚਰ ਗ੍ਰਹਿਾਂ ਵਿੱਚ ਪਰਿਵਰਤਨ ਜਿਹੜਾ ਹੈ ਤੁਹਾਡੇ ਲਈ ਉਚਿਤ ਕਿਸਮਤ ਦਾ ਨਿਰਮਾਣ ਕਰ ਰਿਹਾ ਹੈ। ਤੁਹਾਨੂੰ ਕਿਸਮਤ ਦਾ ਸਾਥ ਮਿਲੇਗਾ, ਕਿਉਂਕਿ ਸਾਰੇ ਗ੍ਰਹਿ ਇਹਨਾਂ ਦਿਨਾਂ ਵਿੱਚ ਤੁਹਾਡੇ ਲਈ ਲਾਭਦਾਇਕ ਰਹਿਣ ਵਾਲੇ ਹਨ। ਹਰ ਖੇਤਰ ਵਿੱਚ ਲਾਭ ਮਿਲੇਗਾ। ਤੁਸੀਂ ਕਿੰਜ ਕਰੋਗੇ, ਸਫਲਤਾਵਾਂ ਦੇ ਝੰਡੇ ਗੱਡ ਦਿਓਗੇ। ਇਹਨਾਂ ਦਿਨਾਂ ਵਿੱਚ ਤੁਹਾਡੇ ਲਈ ਸਮਾਂ ਸਭ ਤੋਂ ਭਾਗਸ਼ਾਲੀ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵਿਦਿਆਰਥੀ ਵਰਗ ਦੇ ਜਿਹੜੇ ਲੋਕ ਹਨ, ਜੇਕਰ ਕਿਸੇ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਨ, ਉਹਨਾਂ ਦੀ ਪ੍ਰੀਖਿਆ ਜਿਹੜੀ ਹੈ ਬੜੀ ਵਧੀਆ ਹੋਵੇਗੀ। ਰਿਜ਼ਲਟ ਉਹਨਾਂ ਨੂੰ ਉਹਨਾਂ ਦੀ ਕਾਬਲੀਅਤ ਦੇ ਅਨੁਸਾਰ ਮਿਲੇਗਾ, ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹੇ ਹੁਣ ਪਰਿਵਰਤਨ ਹੋ ਜਾਣਗੇ, ਕਿਉਂਕਿ ਇਸ ਸਮੇਂ ਤੁਹਾਡੇ ਦੁਆਰਾ ਕੀਤੀ ਗਈ ਮਿਹਨਤ ਦੇ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ। ਇਸ ਸਮੇਂ ਕਿਸਮਤ ਦਾ ਸਾਥ ਮਿਲੇਗਾ, ਲਾਭ ਹਰ ਪੱਖ ਤੋਂ ਤੁਹਾਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਸਮੇਂ ਤੁਹਾਡੇ ਕਾਰਜ ਖੇਤਰ ਤੇ ਜਿਹੜੇ ਸੀਨੀਅਰ ਹਨ, ਤੁਹਾਡੇ ਕੰਮ ਨੂੰ ਵੇਖ ਕੇ ਖੁਸ਼ ਹੋ ਜਾਣਗੇ, ਜਿਸ ਦੇ ਨਾਲ ਉਹ ਤੁਹਾਡੀ ਤਨਖਾਹ ਵਿੱਚ ਵਾਧਾ ਕਰ ਸਕਦੇ ਹਨ। ਉਸੇ ਹੀ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਹੁਣ ਕਾਫੀ ਜ਼ਿਆਦਾ ਸੁਧਾਰ ਹੋ ਜਾਵੇਗਾ। ਇਸ ਸਮੇਂ ਕੋਈ ਨਵਾਂ ਕੰਮ ਸ਼ੁਰੂ ਕਰਨ ਦੇ ਲਈ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਤੁਹਾਡੀ ਮਿਹਨਤ ਅਤੇ ਕੋਸ਼ਿਸ਼ਾਂ ਦੇ ਆਧਾਰ ਤੇ ਹੀ ਨਤੀਜੇ ਤੁਹਾਨੂੰ ਮਿਲਣ ਵਾਲੇ ਹਨ। ਜੋ ਵੀ ਤੁਸੀਂ ਪਹਿਲਾਂ ਮਿਹਨਤ ਕੀਤੀ ਸੀ, ਉਸ ਦੇ ਚੰਗੇ ਸ਼ੁਭ ਫਲ ਪ੍ਰਾਪਤ ਹੋ ਜਾਣਗੇ। ਤੁਸੀਂ ਆਪਣੇ ਜੀਵਨ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ, ਕੋਈ ਬਿਜ਼ਨਸ ਵਪਾਰ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ, ਉਸ ਵਿੱਚ ਤੁਹਾਨੂੰ ਲਾਭ ਮਿਲ ਜਾਵੇਗਾ। ਜਾਂ ਫਿਰ ਤੁਹਾਡਾ ਵਿਦੇਸ਼ ਜਾਣ ਦਾ ਸੁਪਨਾ ਜਿਹੜਾ ਸੀ, ਜਿਵੇਂ ਪੜ੍ਹਾਈ ਨੂੰ ਲੈ ਕੇ ਜਾਂ ਨੌਕਰੀ ਨੂੰ ਲੈ ਕੇ ਜਾਂ ਫਿਰ ਬਿਜ਼ਨਸ ਵਪਾਰ ਨੂੰ ਲੈ ਕੇ, ਉਹ ਵੀ ਸੁਪਨਾ ਸਾਕਾਰ ਹੋ ਜਾਵੇਗਾ। ਕੁਝ ਨਵਾਂ ਤੁਹਾਡੀ ਜ਼ਿੰਦਗੀ ਵਿੱਚ ਹੋ ਕੇ ਹੀ ਰਹੇਗਾ। ਇਸ ਸਮੇਂ ਤੁਹਾਡੀ ਕਿਸਮਤ ਦੇ ਤਰੱਕੀ ਦੇ ਸ਼ੁਭ ਮੌਕੇ ਤੁਹਾਨੂੰ ਮਿਲ ਜਾਣਗੇ। ਉਹ ਕੰਮ ਪਿਛਲੇ ਕਾਫੀ ਸਮੇਂ ਤੋਂ ਜਿਹੜੇ ਵੀ ਤੁਹਾਡੇ ਰੁਕੇ ਹੋਏ ਸਨ, ਉਹ ਹੁਣ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਹਾਡੇ ਇਸ ਸਮੇਂ ਜਿਹੜੇ ਵਿਰੋਧੀ ਹਨ, ਤੁਹਾਡੇ ਤੇ ਜਿਹੜੇ ਹਮੇਸ਼ਾ ਹਾਵੀ ਰਹਿੰਦੇ ਹਨ, ਉਹ ਹੁਣ ਤੱਕ ਤੁਹਾਡੇ ਚੱਲਣ ਦੀ ਭਾਵਨਾ ਰੱਖਣਗੇ, ਕਿਉਂਕਿ ਤੁਸੀਂ ਤਰੱਕੀ ਕਰਦੇ ਹੋਏ ਨਜ਼ਰ ਆਓਗੇ। ਤੁਹਾਨੂੰ ਅੱਗੇ ਵੱਧਦਾ ਹੋਇਆ ਕੋਈ ਵੇਖ ਨਹੀਂ ਸਕਦਾ। ਉਹ ਤੁਹਾਡੇ ਉੱਪਰ ਹਾਵੀ ਹੋਣਗੇ, ਪਰ ਤੁਹਾਡਾ ਕੋਈ ਨੁਕਸਾਨ ਨਹੀਂ ਕਰ ਪਾਉਣਗੇ।
ਤੁਹਾਡੀ ਬੁੱਧੀਮਤਾ ਤੇ ਹੁਸ਼ਿਆਰੀ ਨਾਲ ਜ਼ਿਆਦਾਤਰ ਤੁਸੀਂ ਕੰਮ ਨਿਪਟਾਉਣ ਵਿੱਚ ਸਫਲ ਹੋ ਜਾਓਗੇ। ਕਿਸਮਤ ਦਾ ਸਾਥ ਤੁਹਾਨੂੰ ਮਿਲਣ ਵਾਲਾ ਹੈ। ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਦਾ ਭਰਪੂਰ ਲਾਭ ਉਠਾਓ। ਜਿਨ੍ਹਾਂ ਲੋਕਾਂ ਨੇ ਕਿਤੇ ਪੈਸਾ ਉਧਾਰ ਦਿੱਤਾ ਹੋਇਆ ਹੈ ਜਾਂ ਕਿਸੇ ਪੈਸੇ ਨੂੰ ਨਿਵੇਸ਼ ਕੀਤਾ ਹੋਇਆ ਹੈ, ਇਸ ਸਮੇਂ ਤੁਹਾਨੂੰ ਥੋੜ੍ਹੇ ਹੀ ਯਤਨਾਂ ਨਾਲ ਪੈਸਾ ਵਾਪਸ ਮਿਲ ਜਾਵੇਗਾ। ਸੋਸ਼ਲ ਮੀਡੀਆ ਦੇ ਥਰੂ ਜਾਂ ਫਿਰ ਤੁਸੀਂ ਸ਼ੇਅਰ ਮਾਰਕੀਟ ਵਿੱਚ ਜਿੱਥੇ ਵੀ ਪੈਸਾ ਲਗਾਇਆ ਹੈ, ਤੁਹਾਨੂੰ ਉਸ ਪੈਸੇ ਦੀ ਰਿਟਰਨ ਵਿੱਚ ਕਾਫੀ ਲਾਭ ਮਿਲ ਜਾਵੇਗਾ। ਨਿੱਜੀ ਜੀਵਨ ਵਿੱਚ ਖੁਸ਼ੀਆਂ ਦੇ ਨਾਲ ਧਾਰਮਿਕ ਸਥਾਨ ਤੇ ਜਾਣ ਦਾ ਪ੍ਰੋਗਰਾਮ ਵੀ ਬਣ ਸਕਦਾ ਹੈ। ਸਮੇਂ ਘਰ ਪਰਿਵਾਰ ਦੇ ਲੋਕਾਂ ਦੇ ਪਿਕਨਿਕ ਦੇ ਨਾਲ ਤੁਸੀਂ ਜਾ ਸਕਦੇ ਹੋ। ਕੋਈ ਧਾਰਮਿਕ ਪ੍ਰੋਗਰਾਮ ਤੁਹਾਡੇ ਘਰ ਦੇ ਪਰਿਵਾਰ ਵਿੱਚ ਆ ਸਕਦਾ ਹੈ। ਨਾਲ ਹੀ ਨਾਲ ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਨਵਾਂ ਵਾਹਨ ਜਾਂ ਮਕਾਨ ਜਾਂ ਪ੍ਰਾਪਰਟੀ ਆਦਿ ਖਰੀਦਣ ਦੀ ਜੇਕਰ ਚਾਹਤ ਰੱਖਦੇ ਹੋ, ਉਹ ਵੀ ਪੂਰੀ ਹੋ ਜਾਵੇਗੀ। ਕਾਫੀ ਸਮੇਂ ਤੋਂ ਤੁਸੀਂ ਇਹ ਯੋਜਨਾ ਬਣਾ ਰਹੇ ਸੀ ਕਿ ਅਸੀਂ ਮਕਾਨ ਜਾਂ ਵਾਹਨ ਜਾਂ ਪ੍ਰਾਪਰਟੀ ਖਰੀਦੀਏ। ਜਿਨ੍ਹਾਂ ਲੋਕਾਂ ਦੀ ਸੰਤਾਨ ਨਹੀਂ ਹੈ, ਸੰਤਾਨ ਪ੍ਰਾਪਤੀ ਦੀ ਇੱਛਾ ਰੱਖਦੇ ਹਨ, ਉਹਨਾਂ ਲਈ ਵੀ ਹੁਣ ਸਮਾਂ ਜਿਹੜਾ ਹੈ ਕਾਫੀ ਅਨੁਕੂਲ ਹੈ। ਘਰ ਪਰਿਵਾਰ ਵਿੱਚ ਤੁਹਾਡੀਆਂ ਹੁਣ ਕਿਲਕਾਰੀਆਂ ਗੂੰਜਣ ਵਾਲੀਆਂ ਹਨ, ਮਠਿਆਈਆਂ ਵੰਡੀਆਂ ਜਾਣਗੀਆਂ। ਨਾਲ ਹੀ ਨਾਲ ਵਿਆਹ ਦੇ ਯੋਗ ਵੀ ਬਣਦੇ ਹੋਏ ਨਜ਼ਰ ਆ ਰਹੇ ਹਨ। ਜੇਕਰ ਉਸ ਪ੍ਰੇਮ ਦਾ ਇਜ਼ਹਾਰ ਤੁਸੀਂ ਆਪਸ ਵਿੱਚ ਕਰਦੇ ਹੋ ਤਾਂ ਬਹੁਤ ਤੁਹਾਡੇ ਲਈ ਵਧੀਆ ਹੋਵੇਗਾ। ਨਾਲ ਹੀ ਨਾਲ ਅਜਿਹਾ ਦੁਰਲੱਭ ਸੰਜੋਗ ਬਣ ਰਿਹਾ ਹੈ, ਜੇਕਰ ਪਤੀ ਪਤਨੀ ਦੇ ਵਿੱਚ ਘਰ ਪਰਿਵਾਰ ਵਿੱਚ ਕੁਝ ਅਣਬਣ ਹੋ ਰਹੀ ਹੈ ਤਾਂ ਤੁਹਾਡੇ ਲਈ ਵਧੀਆ ਹੋਵੇਗਾ। ਨਾਲ ਹੀ ਨਾਲ ਅਜਿਹਾ ਦੁਰਲੱਭ ਸੰਜੋਗ ਬਣ ਰਿਹਾ ਹੈ, ਰਿਸ਼ਤਿਆਂ ਵਿੱਚ ਮਿਠਾਸ ਹੋਵੇਗੀ, ਪ੍ਰੇਮ ਵਧੇਗਾ। ਤੁਹਾਨੂੰ ਕੁਝ ਗੱਲਾਂ ਤੇ ਸਾਵਧਾਨੀ ਵਰਤਣੀ ਹੋਵੇਗੀ। ਇਸ ਸਮੇਂ ਤੁਹਾਨੂੰ ਆਪਣੇ ਆਪ ਤੇ ਕਾਬੂ ਰੱਖਣਾ ਹੋਵੇਗਾ, ਨਹੀਂ ਤਾਂ ਬਣਦੇ ਹੋਏ ਕੰਮ ਵਿਗੜ ਸਕਦੇ ਹਨ। ਗਲਤ ਵਿਹਾਰ ਕਿਸੇ ਨਾਲ ਨਾ ਕਰੋ, ਬਾਣੀ ਵਿੱਚ ਮਿਠਾਸ ਰੱਖੋ, ਸੰਜਮ ਰੱਖੋ, ਯਕੀਨ ਕਰੋ ਤੇ ਸਮੇਂ ਦਾ ਭਰਪੂਰ ਲਾਭ ਉਠਾਓ। ਗੁੱਸੇ ਵਿੱਚ ਬਿਲਕੁਲ ਤੁਸੀਂ ਕਾਬੂ ਰੱਖਣਾ ਹੈ, ਮਤਲਬ ਕਿ ਕਾਬੂ ਰੱਖੋਗੇ, ਗਲਤ ਬਾਣੀ ਦਾ ਪ੍ਰਯੋਗ ਨਹੀਂ ਕਰੋਗੇ, ਜ਼ਿੰਦਗੀ ਵਿੱਚ ਬੜੇ ਅੱਗੇ ਵੱਧ ਜਾਓਗੇ। ਤੁਹਾਡਾ ਇਸ ਸਮੇਂ ਟੀਚਾ ਕੀ ਹੈ, ਤੁਸੀਂ ਇਸ ਗੱਲ ਵੱਲ ਧਿਆਨ ਰੱਖਣਾ ਹੈ। ਕੁਝ ਸੀਕਰੇਟ ਗੱਲਾਂ ਆਪਣੀ ਜ਼ਿੰਦਗੀ ਦੀਆਂ ਕਦੇ ਨਾਲ ਕਿਸੇ ਵੀ ਨਾਲ ਸ਼ੇਅਰ ਨਹੀਂ ਕਰਨੀਆਂ। ਇਸ ਸਮੇਂ ਤੁਹਾਨੂੰ ਫਿਰ ਲਾਭ ਮਿਲੇਗਾ, ਸ਼ਾਇਦ ਜਿਹੜਾ ਕਿਸੇ ਸਮੇਂ ਨਾ ਮਿਲਿਆ ਹੋਵੇ, ਕਿਉਂਕਿ ਇਹ ਸਮਾਂ ਤੁਹਾਡੇ ਲਈ ਦੁਰਲੱਭ ਸੰਜੋਗ ਵਾਲਾ ਹੈ। ਸਮਝ ਲਓ ਤੁਸੀਂ ਇਸ ਸਮੇਂ ਦਾ ਲਾਭ ਉਠਾਉਣਾ ਹੈ। ਤੁਹਾਨੂੰ ਧਨ ਪ੍ਰਾਪਤੀ ਦੇ ਨਵੇਂ ਮੌਕੇ ਮਿਲ ਜਾਣਗੇ। ਤੁਸੀਂ ਕੈਰੀਅਰ ਵਿੱਚ ਜੇਕਰ ਕੁਝ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਦਾ ਭਰਪੂਰ ਲਾਭ ਉਠਾਓ। ਹੁਣ ਦਿਨ ਰਾਤ ਚੌਗਣੀ ਤਰੱਕੀ ਕਰੋਗੇ, ਬਿਜ਼ਨਸ ਵਪਾਰ ਨੂੰ ਵਧਾਉਣ ਵਿੱਚ ਯੋਜਨਾਵਾਂ ਬਣਾਓਗੇ। ਯਕੀਨ ਮੰਨ ਕੇ ਚੱਲੋ ਕਿ ਹੁਣ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਵੇਗੀ।
ਤੁਸੀਂ ਇਸ ਸਮੇਂ ਮਿਹਨਤ ਤੇ ਮਜ਼ਦੂਰੀ ਵੀ ਕਰੋਗੇ। ਉਸ ਨਾਲ ਕੀ ਹੋਵੇਗਾ? ਬਿਜ਼ਨਸ ਵਪਾਰ ਵਿੱਚ ਵੀ ਤੁਹਾਨੂੰ ਲਾਭ ਮਿਲ ਜਾਵੇਗਾ। ਸਮਾਂ ਪੂਰਨਤਾ ਤੁਹਾਡੇ ਪੱਖ ਵਿੱਚ ਹੈ, ਕਿਸਮਤ ਤੁਹਾਡਾ ਸਾਥ ਦੇਵੇਗੀ। ਬਸ ਅਸੀਂ ਮਿਹਨਤ ਜਾਰੀ ਰੱਖਣੀ ਹੈ। ਨਾਲ ਹੀ ਸੇਲ ਟੈਕਸ ਏਜੰਸੀ ਦੇ ਨਾਲ ਜੇਕਰ ਤੁਸੀਂ ਜੁੜੇ ਹੋਏ ਹੋ, ਜੋ ਵੀ ਕਾਗਜ਼ ਦੇ ਕੰਮ ਤੁਸੀਂ ਕਰਦੇ ਹੋ ਉਹਨਾਂ ਨੂੰ ਸੰਭਾਲ ਕੇ ਰੱਖੋ। ਜਿਹੜੇ ਲੋਕ ਨੌਕਰੀ ਕਰਦੇ ਹਨ, ਨੌਕਰੀ ਪ੍ਰਤੀ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਇਸ ਸਮੇਂ ਜੋ ਵੀ ਤੁਹਾਨੂੰ ਟਾਰਗੇਟ ਮਿਲੇਗਾ, ਉਸ ਕੰਮ ਨੂੰ ਤੁਸੀਂ ਸਮੇਂ ਤੇ ਪੂਰਾ ਕਰ ਲਓਗੇ ਤੇ ਆਪਣੇ ਬੌਸ ਦੇ ਕੋਲੋਂ ਤੁਹਾਨੂੰ ਸ਼ਾਬਾਸ਼ ਮਿਲ ਜਾਵੇਗੀ, ਕਿਉਂਕਿ ਤੁਹਾਡਾ ਕੰਮ ਹੁਣ ਬੇਹੱਦ ਹੀ ਮਿਹਨਤ ਵਾਲਾ ਹੋਵੇਗਾ। ਉਹਨਾਂ ਦੀਆਂ ਨਜ਼ਰਾਂ ਵਿੱਚ ਤੁਹਾਡੀ ਕਦਰ ਹੋਰ ਵੱਧ ਜਾਵੇਗੀ। ਹਰ ਖੇਤਰ ਵਿੱਚ ਵੱਧਦੇ ਹੋਏ ਅੱਗੇ ਹੀ ਨਜ਼ਰ ਆਓਗੇ। ਪਰੰਤੂ ਤੁਹਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਰੱਖਣਾ ਚਾਹੀਦਾ। ਆਪਣੇ ਕੰਮ ਵਿੱਚ ਤੁਸੀਂ ਲੱਗੇ ਰਹਿਣਾ ਹੈ। ਇੱਕ ਚੰਗੇ ਟੀਚੇ ਦੀ ਤੁਸੀਂ ਪ੍ਰਾਪਤੀ ਕਰਨੀ ਹੈ। ਨੌਕਰੀ ਪੇਸ਼ਾ ਲੋਕਾਂ ਲਈ ਸਮਾਂ ਚੰਗਾ ਹੈ। ਜਿਹੜੇ ਲੋਕ ਨੌਕਰੀ ਦੀ ਭਾਲ ਕਰ ਰਹੇ ਹਨ, ਮਨਚਾਹੀ ਨੌਕਰੀ ਮਿਲਣ ਦੀ ਸੰਭਾਵਨਾ ਹੈ। ਜਿਹੜੇ ਬੱਚੇ ਪੜ੍ਹਾਈ ਕਰ ਰਹੇ ਹਨ, ਉਹਨਾਂ ਦੇ ਲਈ ਸਮਾਂ ਅਨੁਕੂਲ ਹੈ। ਮਨ ਲਗਾ ਕੇ ਪੜ੍ਹਾਈ ਕਰਨੀ ਹੈ। ਜਿੱਥੇ ਵੀ ਦਾਖਲਾ ਚਾਹੀਦਾ ਹੈ, ਉੱਥੇ ਹੀ ਮਿਲ ਜਾਵੇਗਾ। ਪ੍ਰੀਖਿਆਵਾਂ ਦੇ ਮਾਧਿਅਮ ਰਾਹੀਂ ਤੁਹਾਨੂੰ ਸਰਕਾਰੀ ਨੌਕਰੀ ਦੇ ਲਈ ਤਿਆਰੀ ਕਰ ਰਹੇ ਲੋਕਾਂ ਲਈ ਸਮਾਂ ਅਨੁਕੂਲ ਹੈ। ਬਿਜ਼ਨਸ ਵਪਾਰ ਆਦਿ ਧਨ ਲਾਭ ਪ੍ਰਾਪਤੀ ਦੇ ਸਰੋਤ ਬਣਦੇ ਹੋਏ ਨਜ਼ਰ ਆ ਰਹੇ ਹਨ। ਆਮਦਨ ਅੱਗੇ ਨਾਲੋਂ ਵੱਧ ਜਾਵੇਗੀ, ਜਿਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਨਵੇਂ-ਨਵੇਂ ਮੌਕੇ ਤੁਹਾਨੂੰ ਧਨ ਪ੍ਰਾਪਤੀ ਦੇ ਨਜ਼ਰ ਆਉਣਗੇ। ਸੋ ਦੋਸਤੋ, ਇਹ ਸੀ ਜੀ ਇਹਨਾਂ ਤਿੰਨਾਂ ਹੀ ਰਾਸ਼ੀ ਵਾਲਿਆਂ ਦੀ ਦਿਸੰਬਰ ਮਹੀਨੇ ਦੀ ਮਹਾ ਭਵਿੱਖਬਾਣੀ ਕਿ ਕਿਵੇਂ ਦਾ ਰਹਿਣ ਵਾਲਾ ਹੈ ਇਹ ਇਹਨਾਂ ਲਈ ਮਹੀਨਾ। ਸੋ ਇਹ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਇਸ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।